ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਬਦਸੂਰਤ ਨਾ ਸਮਝੋ, ਕਿਉਂਕਿ ਜਿਹੜੀ ਸਫਲਤਾ ਉਹ ਤੁਹਾਡੀ ਮਿਹਨਤ ਦੇਖਦੀ ਆ, ਤੁਹਾਡੀ ਸ਼ਕਲ ਨਹੀਂ ਦੇਖਦੀ। ਆ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਆ, ਇਸ ਭੈਣ ਨੂੰ ਅਰਜੁਨ ਪੁਰਸਕਾਰ, ਮਤਲਬ ਕਿ ਜੋ ਰਾਸ਼ਟਰਪਤੀ ਆਪਣੇ ਦੇਸ਼ ਦੇ, ਉਹ ਦੇ ਰਹੇ ਆ। ਤੇ ਇਸ ਭੈਣ ਦੀ ਜੇ ਦੇਖਿਆ ਜਾਵੇ ਦੁਨੀਆ ਦੇ ਹਿਸਾਬ ਦੇ ਨਾਲ, ਇਸ ਭੈਣ ਦੀ ਸ਼ਕਲ ਨਹੀਂ ਦੇਖਣੀ, ਦੇਖ ਰਹੇ ਨੇ, ਪਰ ਉਸ ਦੀ ਮਿਹਨਤ ਤੁਸੀਂ ਆਪ ਖੁਦ ਹੀ ਦੇਖ ਰਹੇ ਹੋ, ਉਸ ਦੀ ਮਿਹਨਤ ਬੋਲ ਰਹੀ ਹੈ। ਜੋ ਅਰਜੁਨ ਪੁਰਸਕਾਰ ਆ, ਇਹ ਕਿਤੇ ਆਮ ਇਨਸਾਨ ਨੂੰ ਨਹੀਂ ਮਿਲਦਾ ਗਾ। ਜਿਸ ਦੀ ਮਿਹਨਤ ਜ਼ਿਆਦਾ ਬਹੁਤ ਆ, ਬਹੁਤ ਜ਼ਿਆਦਾ ਮਿਹਨਤ ਆ, ਜੋ ਉੱਚੇ ਪੱਧਰ ਤੇ ਆ, ਉਸ ਨੂੰ ਹੀ ਮਿਲਦਾ ਗਾ। ਇਸੇ ਕਰਕੇ ਇਸ ਭੈਣ ਨੂੰ ਦਿਲੋਂ ਸਲਾਮ ਆ। ਤੇ ਆਪਣੇ ਆਪ ਨੂੰ ਕਦੇ ਵੀ ਕਮਜ਼ੋਰ, ਆਪਣੇ ਆਪ ਨੂੰ ਕਦੇ ਵੀ ਬਦਸੂਰਤ ਨਹੀਂ ਸਮਝੋ। ਆਪਣੇ ਆਪ ਨੂੰ ਬਹੁਤ ਜ਼ਿਆਦਾ ਸੋਹਣਾ ਸਮਝੋ, ਕਿਉਂਕਿ ਮਿਹਨਤ ਕਰਦੇ ਆ, ਜ਼ਿੰਦਗੀ ਦੇ ਵਿੱਚ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਆ ਮਿਹਨਤ ਕਰਕੇ, ਤੇ ਉਹ ਹਮੇਸ਼ਾ ਸੋਹਣਾ ਹੀ ਹੁੰਦਾ ਗਾ।